ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਿਵਲ ਹਸਪਤਾਲ ਬਾਬਾ ਬਕਾਲਾ ਸਾਹਿਬ ਆਏ ਹਾਂ। ਦੇਖਿਆ ਕਿ ਗੁਰੂ ਕੇ ਪਿਆਰਿਆਂ ਵੱਲੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਲੰਗਰ ਸੇਵਾ ਔਰ ਹੀਰਾ ਹੁਸ਼ਿਆਰਪੁਰ ਚੰਡੀਗੜ੍ਹ ਬਾਈਪਾਸ ਰੋਡ ਵੱਲੋਂ ਰੋਜ਼ਾਨਾ ਦੀ ਸੇਵਾ ਸਿਵਲ ਹਸਪਤਾਲਾਂ ਵਿੱਚ ਕੀਤੀ ਜਾਂਦੀ ਹੈ। ਅੱਜ ਬਾਬਾ ਬਕਾਲਾ ਸਾਹਿਬ ਆਏ, ਦੇਖਿਆ ਕਿ ਬਹੁਤ ਹੀ ਮਨ ਨੂੰ ਖੁਸ਼ੀ ਹੋਈ ਵੇਖ ਕੇ ਕਿ ਗੁਰੂ ਕੇ ਪਿਆਰੇ ਇੰਨੇ ਮੀਂਹ ਦੇ ਵਿੱਚ ਵੀ, ਕਿਉਂਕਿ ਸੰਗਤਾਂ ਇੱਥੇ ਸਮਾਂ ਦੇ ਹਜ਼ਾਰਾਂ ਤਰ੍ਹਾਂ ਆਉਂਦੀਆਂ ਨੇ, ਹਜ਼ਾਰਾਂ ਦੀ ਤਾਦਾਦ ਵਿੱਚ ਆਉਂਦੀਆਂ ਨੇ ਤੇ ਮੀਂਹ ਬਹੁਤ ਪੈ ਰਿਹਾ ਤੇ ਫਿਰ ਵੀ ਪ੍ਰਕਾਸ਼ ਜੀ। ਬਾਬਾ ਜੀ, ਬਾਬਾ ਜੀ, ਮੇਰਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਹਰਵਿੰਦਰ ਸਿੰਘ ਆ। ਉੱਦਾਂ ਜਿਹੜੇ ਚੱਲ ਕੇ ਆ ਸਰਦਾਰ ਮਨਜੀਤ ਸਿੰਘ ਅਮਰੀਕਾ ਦੇ ਆ।
ਹਾਂਜੀ।
ਤੇ ਇੱਥੇ ਚਲਾਉਂਦੇ ਮੰਜੀ ਲਿਆਕਤ ਸਿੰਘ ਬਰਾੜ ਦੀ।
ਜੀ।
ਹਾਂਜੀ।
ਤੇ ਅਮਰੀਕਾ ਤੋਂ ਸਿੰਘ ਆ ਜਿਹੜੇ ਨਾਲ ਸੇਵਾ ਕਰਦੇ ਆ?
ਹਾਂਜੀ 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 ਹਾਂਜੀ।
ਸ- ਜਿੰਨੇ ਮਤਲਬ ਪੰਜਾਬ ਦੇ ਹਸਪਤਾਲ ਸਾਰੇ, ਸਿਵਲ ਹਸਪਤਾਲ ਜਿੰਨੇ ਵੀ ਜਿੰਨੇ ਵੀ ਸਿਵਲ ਹਸਪਤਾਲ ਆ, ਸਰਕਾਰੀ ਹਸਪਤਾਲ।
ਹਾਂਜੀ ਹਾਂਜੀ, ਸਾਰੇ ਸਾਰੇ ਹਸਪੀਟਲ। ਹਾਂ ਹਾਂਜੀ ਹਾਂਜੀ, ਜਿੱਦਾਂ ਮੁਰਾਦ ਬਣਿਆ ਆ ਹਸਪੀਟਲ, ਇੱਦਾਂ ਹੀ ਲੰਗਰ ਹਾਲ, ਇੱਦਾਂ ਹੀ ਇੱਥੇ ਸੁਧਾਰ ਸਿਵਲ ਲਾਈਨ ਦੇ ਨਾਲ ਮਤਲਬ ਇਹ ਚਾਲੂ ਹੋਣਾ।
ਹਾਂਜੀ। ਅੱਛਾ ਜੀ।
ਸ਼ੁਰੂਆਤ ਹੋ ਜਾਣੀ, ਹਾਂਜੀ, ਸ਼ੁਰੂਆਤ ਉਹਦਾ ਉਦਘਾਟਨ ਕਰ, ਹਾਂਜੀ ਹਾਂਜੀ, ਉਦਘਾਟਨ ਕਰ ਦੇਣਾ।
ਸੁਧਾਰ ਹੁਣ ਬਣ ਬਣ- ਬਣ ਰਹੀ ਬ੍ਰਾਂਚ ਬਣ ਰਹੀ ਹੈ ਜੀ, ਬ੍ਰਾਂਚ। ਜੀ।
ਉਹ ਤਿਆਰ ਹੋ ਜਾਣਾ ਉੱਥੇ, ਫਿਰ ਇੱਥੇ ਮਾਝਾ, ਮਾਲਵਾ, ਦੁਆਬਾ ਸਾਰੇ ਕਵਰ ਕਰ ਦੇਣਾ।
ਠੀਕ ਹੈ ਜੀ। ਠੀਕ ਹੈ ਜੀ। ਚਲੋ ਸ- ਸਤਿਗੁਰ ਤੁਹਾਡੀ ਸੇਵਾ ਨੂੰ ਭਾਗ ਲਾਉਣ ਜੀ ਤੇ ਬੜੀ ਖੁਸ਼ੀ ਹੋਈ ਆ। ਆ ਜੀ ਸਿਵਲ ਹਸਪਤਾਲ ਬਾਬਾ ਬਕਾਲਾ ਸਾਹਿਬ, ਜਿੱਥੇ ਬਹੁਤ ਹੀ ਮਤਲਬ ਸੰਗਤਾਂ ਵੇਖੋ ਆਈਆਂ, ਮਤਲਬ ਮੀਂਹ ਦਾ ਕਰਕੇ ਸਾਰੀਆਂ ਅੰਦਰ ਆ। ਬਾਬਾ ਜੀ ਨਾਲ ਇੱਥੇ ਜੋ ਵੀ ਦਾਨ ਪਾਤਰ ਦਾ ਸੇਵਾ ਕਰਨੀ ਚਾਹਵੇ ਉਹ ਕਰ ਸਕਦਾ ਹੈ ਤੇ ਆਪਣੀ ਦਸਾਂ ਦੀ ਕਿਰਤ ਵਿੱਚੋਂ ਤੇ ਬਰਤਨ ਇੱਥੋਂ ਜਿਹੜੇ ਆ ਸੰਗਤਾਂ ਲੈਂਦੀਆਂ ਨੇ ਤੇ ਛਕ ਕੇ ਰੱਖਦੀਆਂ ਨੇ। ਬਹੁਤ ਬਹੁਤ ਧੰਨਵਾਦ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦਾ। ਆਹ ਸਾਰੇ ਜਿੰਨੇ ਵੀ ਆ ਸਾਰੀ ਆਪਣੇ ਉਹ ਦੇਖੋ, ਮੈਂ ਜ਼ੂਮ ਕਰਕੇ ਦਿਖਾਉਣਾ ਤੁਹਾਨੂੰ, ਜਿਹੜੀ ਸੰਗਤ ਉੱਥੇ ਬਹੁਤ ਜ਼ਿਆਦਾ ਅੰਦਰ ਰਹੇ, ਉਹ ਸਾਰੇ ਇੱਥੋਂ ਪ੍ਰਸ਼ਾਦਾ ਲੈ ਕੇ ਜਾਂਦੇ ਆ, ਛਕੀ ਜਾਂਦੇ ਆ। ਤੇ ਸਾਰਿਆਂ ਨੂੰ ਸੇਵਾ ਵਿੱਚ ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਬਾਹਰੋਂ ਸੇਵਾ ਕਰਦੇ ਨੇ, ਕਿਉਂਕਿ ਦੂਰੋਂ ਦਰਾਡੋਂ ਸ- ਇੱਥੇ ਆਉਂਦੇ ਨੇ। ਦੇਖੋ ਨਿੱਕੇ ਨਿੱਕੇ ਬੱਚੇ ਵੀ ਆ ਤੇ ਨਾਲ ਆ ਰਹੇ ਆ ਹਸਪੀਟਲ 'ਚ। ਹੁਣ ਜਿੱਦਾਂ ਪ੍ਰਸ਼ਾਦਾ ਲੈਣ ਛਕਣ ਆ ਰਹੀਆਂ ਬੀਬੀਆਂ, ਬੱਚੇ, ਤੇ ਇਹ ਬੀਬੀਆਂ ਪ੍ਰਸ਼ਾਦਾ ਛਕਣ ਆ ਰਹੀਆਂ। ਸਾਰੇ ਵਾਰੀ ਇੱਥੇ ਪ੍ਰਸ਼ਾਦਾ ਛਕਦੇ ਆ। ਸਾਰਿਆਂ ਨੂੰ ਚਲੋ ਗੁਰੂ ਕਾ ਲੰਗਰ ਮਿਲਦਾ ਜੀ, ਕਿਉਂਕਿ ਜੇ ਕੋਈ ਦੂਰੋਂ ਦਰਾਡੇ ਆਉਂਦਾ, ਸਾਰਿਆਂ ਨੂੰ ਗੁਰੂ ਕਾ ਲੰਗਰ ਮਿਲਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।